ਮੁਰਦਾਬਾਦ ਮੁਰਦਾਬਾਦ ਜੀ ਆਪ ਸਵਾਗਤ ਮੁਰਦਾਬਾਦ ਮੁਰਦਾਬਾਦ ਸਾਰਾ ਨਾਮ ਤੁਹਾਡਾ ਮੇਰਾ ਨਾਮ ਮਨੀ ਸਿੰਘ ਹੈ ਜੀ ਹਰਮੀਤ ਜੀ ਕੀ ਪਰੇਸ਼ਾਨੀ ਆ ਰਹੀ ਹੈ ਤਰਨਾ ਪ੍ਰਦਰਸ਼ਨ ਕਰ ਰਹੇ ਹੋ ਕਦੋਂ ਤੋਂ ਪ੍ਰੋਬਲਮ ਆ ਰਹੀ ਹੈ ਜਿਹੜੀ ਆ ਰਹੀ ਹੈ ਅਸੀਂ ਜੀ ਪਿਛਲੇ ਮਹੀਨੇ ਦੇ 11 ਤਰੀਕ ਤੋਂ ਮੰਡੀ ਚ ਕੰਮ ਕਰਨ ਸਾਰੇ ਮਜ਼ਦੂਰ ਸਾਡੇ ਪਰ ਆਏ ਜੀ ਅਸੀਂ ਆ ਕੇ ਸੁਪਾਈਆਂ ਸੁਣੀਆਂ ਕੀਤੀਆਂ 12 ਫਿਰਾਂ ਤੋਂ ਕੰਕੜ ਸਾਡੇ ਆਉਣੇ ਸ਼ੁਰੂ ਹੋ ਗਏ ਜੀ ਕੰਕੜ ਜੀ ਮੋਇਸਚਰ ਸੀਸੀ ਇਹ ਗੱਲ ਮਨ ਦੇ ਸਾਡੇ ਤਾਂ ਗਲਤੀ ਲੇਬਰ ਦੀ ਕੋਈ ਨਹੀਂ ਹੈਗੀ ਜੀ ਜੀ ਅਸੀਂ ਚੋਨੇਤਰਾ ਨੂੰ ਪੜਦੇ ਰਹੇ ਆ ਪਟ ਪਟ ਕੇ ਬਹੁਤ ਤਨ ਦੁਖੀ ਹੁੰਦੇ ਰਹੇ ਐਵੇਂ ਗਲੀਆਂ ਸੁੱਕੀਆਂ ਐਵੇਂ ਭਰੀਆਂ ਗਈਆਂ ਜੀ ਇੰਸਪੈਕਟਰ ਸਾਹਿਬ ਨੂੰ ਵੀ ਪਤਾ ਹੈਗਾ ਮੌਸਮ ਕੀ ਆਉਂਦਾ ਰਿਹਾ ਜੀ ਭਰੀਆਂ ਗਈਆਂ ਗਲੀਆਂ ਸੁੱਕੀਆਂ ਹੁਣ ਉਸ ਤੋਂ ਬਾਅਦ ਸਾਡੇ ਲਿਫਟਿੰਗ ਨਹੀਂ ਹੁੰਦੀ ਪਈ ਸਾਰੇ ਮਜ਼ਦੂਰ ਬੜੇ ਦੁਖੀ ਹੋਏ ਪਏ ਆ ਰਾਤ ਨੂੰ ਸਾਨੂੰ ਉੱਥੇ ਡਿਊਟੀਆਂ ਦੇਣੀਆਂ ਪੈਂਦੀ ਆ ਅਸੀਂ ਆਪ ਡਿਊਟੀਆਂ ਕਰਦੇ ਇੱਕ ਇੱਕ ਚੌਕੀਦਾਰ ਰੱਖਾ ਕੀ ਕਰੇਗਾ ਜੀ ਰੋਡ ਦੇ ਉੱਤੇ ਜਾ ਕੇ ਮੇਰੇ ਸਾਡਾ 8000 ਗੱਟਾ ਪਿਆ ਜੀ ਨਾਲ ਸਾਡੇ ਗਵਾਂਡੀਆਂ ਦਾ ਮਾਲ ਪਿਆ ਗਾਂ ਗੋਪੀ ਹੈ ਗਈ ਜੇਮਲ ਵਾਲੀ ਫਰਮ ਉਹਨਾਂ ਦਾ ਨਾਲ ਪਿਆ ਰਾਤ ਨੂੰ ਪੰਜ ਪੰਜ 7 7 ਮੋਟਰਸਾਈਕਲ ਆਉਂਦੇ ਸੀ ਬਸੋ ਇੱਕ ਹੀ ਕਰ ਲਗਾ ਕੋਲ ਉਹਨਾਂ ਦੇ ਖਾਤੇ ਹੁੰਦੇ ਆ ਜੀ ਬੜੇ ਪਰੇਸ਼ਾਨ ਹੈ ਜੀ ਮਾਲ ਲਿਫਟਿੰਗ ਹੋ ਗਈ ਸਾਡੀ ਸਰਕਾਰ ਅਗੇ ਦਿਨ ਸੀ ਆਰਤੀ ਸਾਡਾ ਕੋਈ ਨੀ ਦੁੱਖ ਸੁੱਖ ਉਹਨੇ ਕਦੇ ਪੁੱਛਦੇ ਪਿਆ ਗੱਲ ਦੁਖੀ ਕਰ ਦੇਣ ਜੀ ਗੱਲ ਤੁਸੀਂ ਮਜ਼ਦੂਰਾਂ ਦੀ ਕੀਤੀ ਕਿ ਰਾਖੀ ਕਰਦੇ ਨੇ ਕਿ ਚੋਰੀਆਂ ਵੀ ਹੁੰਦੀਆਂ ਨੇ ਹੁੰਦੀਆਂ ਜੀ ਹੁੰਦੀਆਂ ਚੋਰੀਆਂ ਸਾਡੇ ਗੱਟੇ ਚ ਗਿੰਦੇ ਆਈ ਚੱਕੇ ਗਏ ਗੱਟੇ ਅੱਗੇ ਵੀ ਚੱਕੇ ਗਏ ਹੁਣ ਬੈਠੇ ਆ ਉਥੇ ਕਿਧਰ ਕਿਧਰ ਰਾਖੀ ਕਰੀ ਦਿਨ ਦੇ ਬੰਦੇ ਜਪਦੇ ਰਹਿੰਦੇ ਇੱਥੇ ਪਏ ਰਾਤ ਨੂੰ ਵੀ ਇੱਥੇ ਪਏ ਮਾਲ ਸਾਡਾ ਸਾਰਾ ਗੱਟਾ ਹੀ ਪਰਿਆ ਗਿਆ ਇਹ ਜਿਹੜੇ ਚੋਰੀ ਹੁੰਦਾ ਮਾਲ ਇਹ ਇਹ ਕਿਹਦੇ ਖਾਤੇ ਜਾਂਦਾ ਮੰਨ ਲਓ ਕੌਣ ਭਰਦਾ ਹੈ ਇਹ ਜਾਂਦਾ ਜਾਂਦਾ ਸਾਡੇ ਪੈਂਦਾ ਹੈ ਗਰੀਬਾਂ ਤੇ ਹੋਰ ਉਹ ਮਾਲਕ ਦਾ ਬੈਠਾ ਇਥੇ 22 ਕਿਲੋਮੀਟਰ 23 ਕਿਲੋਮੀਟਰ ਹੁਣ ਬੈਠੇ ਮਾਲਕ ਤੋਂ ਅਸੀਂ ਬਣੇ ਬੈਠੇ ਜੀ ਸਾਰੇ ਜੁम्मेवारी ਸਾਡੀਆਂ ਹੀ ਹੈ ਵਾਦਾ ਕਾਟਾ ਸਾਡੇ ਠੁਕਣਾ ਕੋਈ ਨਹੀਂ ਇਹ ਤੇ ਸਾਡਾ ਹਾਲ ਪੁੱਛਦੇ ਇਹ 2-3 ਸਾਲ ਹੋ ਗਏ ਤਕਰੀਬਨ 2-3 ਸਾਲ ਹੋ ਗਏ ਦਿੱਕਤ ਆਉਂਦੀ ਨੂੰ ਅੱਗੇ ਸਰਕਾਰਾਂ ਵੱਧੂ ਕਾਂਗਰਸੀ ਬੰਦੀ ਰਹੀ ਹੈ ਅਕਾਲੀ ਦਲ ਵੀ ਬੰਦਾ ਰਿਹਾ ਕਦੇ ਕੋਈ ਪ੍ਰੋਬਲਮ ਨਹੀਂ ਆਈ ਪਿਛਲੇ ਵਾਰ ਵੀ ਤੁਸੀਂ ਜੀ ਇੱਥੇ ਸਾਡੇ ਕੋਲ ਪੱਤਰਕਾਰ ਸਾਡੇ ਕੋਲ ਆਏ ਆ ਬੇਦਰੇ ਪਿਛਲੀ ਵਾਰ ਵੀ ਸਾਨੂੰ ਦੁੱਖ ਤਕਲੀਫ ਸੀ ਅਸੀਂ ਰੋਡ ਜਾਮ ਕੀਤਾ ਹੁਣ ਅਸੀਂ ਅੱਜ ਆਵੇਦੇ ਪਏ ਤੁਹਾਨੂੰ ਮਿਹਰਬਾਨੀ ਹੈ ਸਾਡੇ ਕੰਮ ਚੱਲੇ ਨਹੀਂ ਤਾਂ ਸਵੇਰੇ ਸੀ ਪੱਕੇ ਤੱਕ ਸੜਕ ਤੇ ਕਾਰ ਦੇਣੀ ਕਿੰਨ ਤੋਂ ਮਤਲਬ ਇਹ ਜਿਹੜਾ ਪ੍ਰਦਰਸ਼ਨ ਹੈ ਅੱਜ ਤੁਸੀਂ ਕਰ ਰਹੇ ਹੋ ਇਸ ਤੋਂ ਬਾਅਦ ਜਿਹੜਾ ਪ੍ਰਦਰਸ਼ਨ ਹੋਰ ਤਿੱਖਾ ਕਰੋਗੇ ਕਿੰਨ ਤੋਂ ਮਤਲਬ ਜੀ ਰੋਡ ਜਾਮ ਜੀ ਸਵੇਰ ਤੋਂ ਅਸੀਂ ਸਾਰਿਆਂ ਨੂੰ ਮੈਂ ਕਹਿ ਦਣਾ ਮਜ਼ਦੂਰ ਮੇਰੇ ਭਰਾ ਖੜੇ ਨੇ ਤੁਸੀਂ ਸਵੇਰੇ ਸਾਰੇ ਆਓ ਪਿੰਡ ਦੇ ਗੱਲ ਦਾਦੇ ਬੱਚੇ ਵੀ ਨਾਲ ਲੈ ਕੇ ਆਓ ਆਪਾਂ ਰੋਡ ਤੋਂ ਨੰਦ ਨਹੀਂ ਕੀ ਕਹਿਣਾ 9 ਵਜੇ ਲੈ ਕੇ ਸ਼ਾਮ ਦੇ ਅਸੀਂ ਨਹੀਂ ਨੰਗਰਦੇ ਕੋਈ ਭਾਵੇਂ ਮੰਤਰੀ ਦੀ ਗੱਡੀ ਆਜ ਤੇ ਭਾਵੇਂ ਕੋਈ ਐਮਪੀ ਦੀ ਆ ਜਾਓ ਸਕਾਰ ਮੁਰਦਾਬਾਦ ਜਾਓ ਸਕਾਰ ਮੁਰਦਾਬਾਦ ਐਸਾ ਸ਼ਿਕਾਇਤ ਜੀ ਨਾਮ ਸਤੋਡਾ ਸੰਦੀਪ ਕੁਮਾਰ ਸੰਦੀਪ ਕੁਮਾਰ ਜੀ ਧਰਨਾ ਪਰ ਜੈਕਸ਼ਨ ਕਰ ਰਹੇ ਹੋ ਕੀ ਕਾਰਨ ਹੈ ਸਰ ਸਾਡੇ ਖੋਜ ਖਾਸ ਮੰਡੀ ਵਿੱਚ ਲਿਫਟਿੰਗ ਦੀ ਬੜੀ ਪ੍ਰੋਬਲਮ ਆ ਗਈ ਅਸੀਂ ਕਹਿੰਨੇ ਕਿ ਸਾਡੀਆਂ ਬੋਰੀਆਂ ਜਲਦ ਜਲ ਚੱਕੀਆਂ ਜਾਣ ਕਿਉਂਕਿ ਇੱਥੇ ਸ਼ਾਰਟੇਜ ਦੀ ਬੜੀ ਪ੍ਰੋਬਲਮ ਆ ਰਹੀ ਹੈ ਸਾਰੇ ਮਜ਼ਦੂਰ ਸਾਰੇ ਬੈਠੇ ਹੈ 10 20 ਦਿਨ ਹੋ ਗਿਆ ਉਹਨਾਂ ਨੇ ਜੋ ਪੈਸੇ ਕਮਾਏ ਉਹ ਇੱਥੇ ਲਾ ਦੇਣਗੇ ਕਰੇਗੀ ਵਾਜਾ ਕੇ ਲੈ ਜਾਣਗੇ ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਹੈ ਕਿ ਸਾਡੇ ਪਿੰਡ ਦੀ ਇਜਲਤੋ ਜਲਦ ਲਿਫਟਿੰਗ ਕੀਤੀ ਜਾਵੇ ਤਾਂ ਕਿ ਕੋਈ ਕਿਸੇ ਨੂੰ ਨੁਕਸਾਨ ਨਾ ਹੋਵੇ ਲਿਫਟਿੰਗ ਨਾ ਹੋਣ ਦੀ ਵਜ੍ਹਾ ਕਰਕੇ ਮੰਡੀ ਦੇ ਵਿੱਚ ਰੋਜ਼ ਲੜਾਈਆਂ ਹੁੰਦੀਆਂ ਉਹਦਾ ਜ਼ਿੰਮੇਵਾਰ ਕੌਣ ਹੋਏਗਾ ਜੇਕਰ ਕਿਸੇ ਨੂੰ ਨੁਕਸਾਨ ਹੋਏਗਾ ਤਾਂ ਮੇਰੀ ਪ੍ਰਸ਼ਾਸਨ ਅਗੇ ਇਹ ਰਿਕੁਐਸਟ ਹੈ ਕਿਰਪਾ ਕਰਕੇ ਸਾਡੇ ਪਿੰਡ ਦੀ ਲਿਫਟਿੰਗ ਬਹੁਤ ਜਲਦੀ ਕਰਵਾਈ ਜਾਵੇ ਇਹ ਕਦੋਂ ਦੀ ਲਿਫਟਿੰਗ ਨਹੀਂ ਹੋ ਰਹੀ ਸਰ ਪਿਛਲੇ 10 10 ਦਿਨ ਤੋਂ ਹੀ ਨਹੀਂ ਹੋ ਰਹੀ ਜੀ ਇਹ ਕਿੰਨੇ ਵਹੀਕਲ ਆਉਂਦੇ ਨੇ ਜੇ ਆਉਂਦੇ ਨੇ ਚਾਰ ਆਉਂਦੇ ਨੇ ਬਸ ਕਿੰਨੀਆਂ ਬੋਰੀਆਂ ਡੇਲੀ ਜਾਂਦੀਆਂ ਹਜ਼ਾਰ ਬੋਰੀ ਲਗਭਗ 1200 ਠੀਕ ਹੈ ਹੁਣ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਜਿਹੜਾ ਹੈ ਮੰਨ ਲਓ ਬੋਰੀਆਂ ਦੀ ਲਿਫਟਿੰਗ ਹੋਵੇ ਹਾਂ ਬਿਲਕੁਲ ਜੀ ਜਲਦ ਤੋਂ ਜਲਦ ਸਾਡੀ ਲਿਫਟਿੰਗ ਕਰਵਾਈ ਜਾਵੇ ਮੰਡੀ ਦੀ ਤਾਂ ਕਿ ਸਾਰੇ ਮਜ਼ਦੂਰ ਆਪਣੇ ਆਪਣੇ ਘਰਾਂ ਨੂੰ ਪਰਤਣ ਆਪਣੇ ਆਪਣੇ ਹੋਰ ਰੁਜ਼ਗਾਰ ਸ਼ੁਰੂ ਕਰਨ ਜੀ ਹਾਂਜੀ ਨਾਮ ਸਤ ਤੁਹਾਡਾ ਸੁਨੀਲ ਸੈਣੀ ਲਿਫਟਿੰਗ ਦੀ ਪਰੇਸ਼ਾਨੀ ਆ ਰਹੀ ਹੈ ਕਦੋਂ ਤੋਂ ਆ ਰਹੀ ਹੈ ਲਿਫਟਿੰਗ ਦੀ ਪਰੇਸ਼ਾਨੀ ਸਰ ਸਾਨੂੰ ਘੱਟੋ ਘੱਟ ਜਦੋਂ ਦੀ ਮੰਡੀ ਸ਼ੁਰੂ ਹੋਈ ਹੈ ਨਾ ਜੀ ਜੀ ਪਹਿਲਾਂ ਤਾਂ ਸ਼ੁਰੂ ਇਹ ਮੰਨਾ ਢਾਂਗਣਾ ਨਹੀਂ ਕਰਵਾਈ ਗਈ ਸਰਕਾਰ ਦੁਆਰਾ ਨਾ ਢਾਂਗਣਾ ਬੋਲੀ ਕਰਵਾਈ ਗਈ ਇਹਦੀ ਤੇ ਲਿਫਟਿੰਗ ਦਾ ਬਾਅਦ ਦੀ ਗੱਲ ਹੈ ਜਿਹੜੀ ਬੋਲੀ ਹੋਈ ਸੀਗੀ ਕਣਕ ਚਲੋ ਸਾਨੂੰ ਨਹੀਂ ਪਤਾ ਇਹਦਾ ਮੋਇਸਚਰ ਕਿੰਨਾ ਹੈ ਕਿੰਨਾ ਲੈਣਾ ਜਾਂ ਕਿੰਨਾ ਨਹੀਂ ਸੀਗਾ ਉਹ ਕਣਕਾ ਕਿਸਾਨਾਂ ਨੇ ਗਿੱਲੀਆਂ ਲੈ ਕੇ ਆਂਦੀਆਂ ਉਹਦਾ ਮਜ਼ਦੂਰ ਦੇ ਵਿੱਚ ਕੋਈ ਖਸੂਰ ਨਹੀਂ ਸਰ ਜੀ ਜੇ ਕਣਕ ਗਿੱਲੀ ਕਿਸਾਨ ਦੁਆਰਾ ਲਿਆਈ ਗਈ ਤਾਂ ਉਹ ਵਿੱਚ ਆੜਤੀ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਇੱਥੇ ਪ੍ਰਸ਼ਾਸਨ ਆਪਦੇ ਬੰਦੇ ਬਿਠਾਉਂਦਾ ਇਹਦਾ ਮੋਇਸਚਰ ਚੈੱਕ ਕਰਵਾਇਆ ਜਾਂਦਾ ਹੁਣ ਮੋਇਸਚਰ ਦੀ ਵਜ੍ਹਾ ਕਰਕੇ ਜਾਂ ਤਾਂ ਗੱਡੀਆਂ ਨਾ ਤਾਂ ਨਹੀਂ ਆ ਰਹੀਆਂ ਤੇ ਜਾਂ ਕਿੰਨਾ ਤਾਂ ਹੋ ਸਕਦਾ ਪ੍ਰਸ਼ਾਸਨ ਕੋਲੋਂ ਉਸ ਦੀ ਵਜ੍ਹਾ ਕਰਕੇ ਹੁਣ ਜੋ ਮਜ਼ਦੂਰ ਆ ਇੱਥੇ ਬੈਠੇ ਹੋਏ ਆ ਕਾਫੀ ਦਿਨਾਂ ਦੇ ਇਹਨਾਂ ਦਾ ਨਾ ਤਾਂ ਇਹਨਾਂ ਨੂੰ ਮੱਲਾ ਕਮ ਸੇ ਕਮ ਹਰ ਹੜ ਤੇ ਤਕਰੀਬਨ 5-10 ਹਜ਼ਾਰ ਘੱਟਾ ਜੀ 5-10 ਹਜ਼ਾਰ ਘੱਟੇ ਦੇ ਮੁਤਾਬਕ 10-10 ਬੰਦੇ ਰੱਖੇ ਹੋਏ ਆ ਦਾਹ ਬੰਦੇ ਨੂੰ ਘੱਟ ਤੋਂ ਘੱਟ ਇਥੋਂ 5000 ਰੁਪਏ ਪ੍ਰਤੀ ਮਹੀਨਾ ਵੀ ਨਹੀਂ ਮਿਲ ਬਣਨਾ ਜੀ ਜੀ ਰਾਤੀ ਡਿਊਟੀ ਵੀ ਕਰਦੇ ਆ ਦਿਨ ਦੀ ਵੀ ਕਰਦੇ ਆ ਇਹ ਸ਼ਾਰਟੇਜ ਦੀ ਗੱਲ ਕੀਤੀ ਗਈ ਸੀ ਤਾਂ ਸ਼ਾਰਟੇਜ ਜਿਹੜੀ ਪੈਂਦੀ ਹੈ ਸ਼ਾਰਟੇਜ ਕਿੰਨਾ ਨੂੰ ਪੈਂਦੀ ਹੈ ਉਹ ਸ਼ਾਰਟੇਜ ਸਭ ਮਿਹਦੂਰ ਨੂੰ ਪੈਂਦੀ ਹੈ ਜੀ ਜੀ ਕਾਫੀ ਦੇਰ ਹੋ ਗਈ ਹੈ ਗੱਟਿਆਂ ਪੈਣ ਨੂੰ ਤਾਂ ਕੀ ਗੱਟੇ ਖਰਾਬ ਵੀ ਨਿਕਲਦੇ ਨੇ ਵੇਸਟਿੰਗ ਵੀ ਹੁੰਦੀ ਹੈ ਖਰਾਬ ਤਾਂ ਸਰ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ ਜੇ ਹੁਣ ਇੱਥੇ ਗੱਟੇ ਪੈ ਰਹਿਣਗੇ ਖਰਾਬ ਤਾਂ ਹੋਣੀ ਆ بارش ਵਗੈਰਾ ਆ ਗਈ ਤਾਂ ਇਹਨਾਂ ਦਾ ਮਤਲਬ ਜੋ ਹੈਗਾ ਨੁਕਸਾਨ ਹੋਣਾ ਹੀ ਹੋਣਾ ਜੀ ਹੁਣ ਮੰਗ ਕੀ ਕਰਦੇ ਹੋ ਮੰਗ ਇਹੀ ਕਰਦੇ ਆ ਵੀ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਵੀ ਜਿੰਨੀ ਛੇਤੀ ਹੋ ਸਕਦਾ ਹੈ ਮੰਡੀ ਨੂੰ ਖਾਲੀ ਕੀਤਾ ਜਾਵੇ ਲਿ ਨੇ ਤਾਂ ਇੱਥੇ ਬਹੁਤ ਜ਼ਿਆਦਾ ਮੰਨ ਲਾ ਰੋਜ਼ ਦਾ ਕੰਮ ਹੈਗਾ ਵੀ ਲੜਾਈ ਹੁੰਦੀ ਆ ਕੈਂਟਰ ਏਕਾਂ ਦਾ ਤੇ 36 ਕੋ ਬੰਦੇ ਲਵਾਉਣ ਵਾਲੇ ਹੁੰਦੇ ਆ ਤੇ ਉਹ ਇੱਕ ਕੈਂਟਰ ਦਸੋ ਕਿਦਾਂ ਕਿਦਾਂ ਮਾਲ ਚੱਕੇਗਾ ਜੇ ਗੱਲ ਕੀਤੀ ਜਾਵੇ ਵਹੀਕਲ ਘੱਟ ਆਉਣ ਦਾ ਕਾਰਨ ਕੀ ਹੈ ਕੀ ਕੋਈ ਡਿਮਾਂਡ ਕੀਤੀ ਜਾਂਦੀ ਹੈ ਘੱਟ ਡਿਮਾਂਡ ਡਰਾਈਵਰਾਂ ਵਗਾਰਾ ਤਾਂ ਉਹ ਤਾਂ ਕਹਿਣਗੇ ਸਰ ਜੇ ਕੋਈ ਮੰਨ ਲਾ ਡਰਾਈਵਰ ਆਉਂਦਾ ਉਹ ਤਾਂ ਪੈਸੇ ਤਕਰੀਬਨ ਮੰਗਦਾ ਹੀ ਮੰਗਦਾ ਜੀ ਵੀ ਕਹਿਣ ਤੋਂ ਮਤਲਬ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ ਹੁੰਦੀ ਹੈ ਜੀ ਪੂਰੀ ਚੰਗੀ ਤਰ੍ਹਾਂ ਹੁੰਦੀ ਹੈ ਠੀ ਕਿੰਨੇ ਪੈਸਿਆਂ ਦੀ ਡਿਮਾਂਡ ਕੀਤੀ ਜਾਂਦੀ ਹੈ ਇੱਕ ਵਹੀਕਲ ਨੂੰ 4-500 ਰੁਪਏ ਤ